ਅੱਜ ਦੇ ਇਸ ਐਪੀਸੋਡ ਵਿੱਚ ਅੱਜ ਆਪਾਂ ਗੱਲ ਕਰਾਂਗੇ g khan ਬਾਰੇ। ਜਦ ਅਸੀਂ g khan ਦੇ ਪਿੰਡ ਭਦੌੜ ਵਿੱਚ ਪਹੁੰਚੇ ਤਾਂ ਸਾਨੂੰ g khan ਬਾਰੇ ਬਹੁਤ ਕੁਝ ਜਾਣਨ ਦਾ ਮੌਕਾ ਮਿਲਿਆ। ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਤਾਂ g khan ਦੇ ਬਚਪਨ ਬਾਰੇ ਵੀ ਗੱਲਬਾਤ ਸਾਂਝੀ ਹੋਈ। ਤਾਂ ਜਿਸ ਤਰ੍ਹਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ g khan ਦੇ ਬਚਪਨ ਦੀਆਂ, ਤਾਂ g khan ਦੇ ਬਚਪਨ ਦੀਆਂ ਬਹੁਤ ਸਾਰੀਆਂ ਯਾਦਾਂ ਸਾਡੇ ਨਾਲ ਪਰਿਵਾਰ ਨੇ ਸਾਂਝੀਆਂ ਕੀਤੀਆਂ। ਆਜੋ ਗੱਲਬਾਤ ਕਰਦੇ ਹਾਂ g khan ਬਾਰੇ ਤੇ ਮਿਲਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ।
g khan ਦਾ ਨਾਮ ਦਿਲਦਾਰ ਅਲੀ ਵੀ ਆ। ਮੇਰਾ ਨਾਮ ਉਹਦਾ ਛੋਟੇ ਹੁੰਦੇ ਦਾ ਮੇਰੇ ਆਈ ਤੇ ਹੋਇਆ ਸੀ ਉਹ, ਮੈਂ ਉਹਦਾ ਨਾਮ ਗੁਲਸ਼ਨ ਰੱਖਿਆ ਸੀ।
ਅੱਛਾ, ਤੁਸੀਂ ਉਹਦਾ ਨਾਮ ਰੱਖਿਆ ਸੀ ਗੁਲਸ਼ਨ?
ਮੈਂ ਰੱਖਿਆ ਸੀ ਉਹਦਾ ਨਾਮ ਗੁਲਸ਼ਨ, ਫਿਰ ਗੁੱਛੀ ਗੁੱਛੀ ਕਹਿਣ ਲੱਗ ਗਏ ਸਾਰੇ।
ਹਾਂ।
ਉਸ ਤੋਂ ਬਾਅਦ ਉਹ ਗੈਰੀ ਸੰਧੂ ਕੋਲ ਚਲਾ ਗਿਆ, ਉਸ ਤੋਂ ਬਾਅਦ ਉਹ ਨਾਮ g khan ਰੱਖਿਆ।
ਅੱਛਾ।
ਤੇ ਮੈਂ ਸਿਲਾਈ ਕਰਦੀ ਹੁੰਦੀ ਸੀ, ਕਹਿਣਾ ਸੀ ਆਂਟੀ ਮੇਰੀ ਬਹੂ ਦਾ ਸੂਟ ਸਿਉਂਦੇ ਆ ਲੀਰ ਦਾ, ਜੇ ਕੋਈ ਲੀਰ ਤੇ ਆ ਜਾਣੀ ਕਹਿਣਾ ਆ ਮੇਰੀ ਬਹੂ ਦਾ ਸੂਟ ਬਣਾ ਦਿਓ।
ਅੱਛਾ। ਹੂੰ। ਅੱਛਾ। ਹਾਂ।
ਹਾਂ, ਇਕੱਠੇ ਪੜ੍ਹਦੇ ਰਹੇ ਹਾਂ, ਇਕੱਠੇ ਖੇਡਦੇ ਰਹੇ ਹਾਂ।
ਹੂੰ। ਅੱਛਾ, ਤੇ ਹੁਣ ਫਿਰ ਕਿਵੇਂ ਮਿਲਦਾ, ਸਟਾਰ ਵਾਂਗੂ ਕਿ ਭਰਾਵਾਂ ਵਾਂਗੂ?
ਨਾ ਯਾਰ, ਸਾਡੇ ਨਾਲ ਤਾਂ ਉਹਦਾ ਭਰਾਵਾਂ ਦਾ ਨੇਤਾ, ਉਹਦਾ ਨੇਚਰ ਹੀ ਨਹੀਂ, ਸਟਾਰਾਂ ਵਾਲਾ ਨੇਚਰ ਨਹੀਂ ਹੈ ਬੰਦੇ ਦਾ।
ਘਰ ਵਿੱਚ ਉਹਦਾ ਚਾਚਾ ਗਾਉਂਦਾ ਸੀ ਪਹਿਲਾਂ ਤਾਂ, ਫਿਰ ਉਹਦੇ ਚਾਚੇ ਦਾ ਮੁੰਡਾ ਗਾਉਣ ਲੱਗ ਗਿਆ, ਫਿਰ ਉਹਨੂੰ ਦੇਖ ਕੇ ਉਹਨੂੰ ਹਾਂ ਉਹ ਵੀ ਗਾਉਣ ਲੱਗ ਗਿਆ।
ਅੱਛਾ। ਉਹ ਵੀ ਗਾਉਣ ਲੱਗ ਪਿਆ।
ਉਹ ਤਾਂ ਭਰਾਵਾਂ ਵਾਂਗੂ ਹੀ ਮਿਲਦਾ ਜਿਹਨੂੰ ਵੀ ਮਿਲਦਾ।
ਠੀਕ ਹੈ।
ਤੁਹਾਨੂੰ, ਤੁਸੀਂ ਆਏ ਆ, ਜੇ ਤੁਹਾਨੂੰ ਹੁੰਦਾ ਇੱਥੇ ਤੁਹਾਨੂੰ ਵੀ ਭਰਾਵਾਂ ਵਾਂਗੂ ਹੀ ਮਿਲਦਾ ਉਹ।
ਅੱਛਾ, ਫਿਰ ਵਿਆਹ ਕਦੋਂ ਕਰਨਾ ਮਾਂ? ਮੈਂ ਇਹ ਵੀ ਗੱਲ ਮਾਂ ਤੋਂ ਪੁੱਛਣਾ ਚਾਹੂੰਗਾ।
ਉਹ ਉਹਦੀ ਮਰਜ਼ੀ ਹੈ, ਜਦੋਂ ਕਰਾਉਣਾ ਹੋਊ ਕਰਾ ਲਊਗਾ।
ਅੱਛਾ,
ਤੂੰ ਹਾਂ ਕਰਦੇ ਨੀ ਜੋ
ਕੁੜੀ ਸਾਡੀ ਟੱਕਰ ਦੀ
ਨੀ ਟੱਕਰ ਦੀ ਹੋ ਕੀ।
ਪਤਾ ਖੌਰੇ ਜੂਨ ਸੁਧਰ ਜੇ ਫੱਕਰ ਦੀ।
ਭੱਜਣ ਦੀ ਸਕੀਮ ਕਿਹਦੀ ਹੁੰਦੀ, g khan ਦੀ ਹੁੰਦੀ ਸੀ ਕਿ ਤੁਹਾਡੀ ਹੁੰਦੀ?
ਨਾ ਨਾ, ਅਸੀਂ ਵੀ ਭੱਜਦੇ ਹੁੰਦੇ ਸੀ, g khan ਤਾਂ ਸਾਡੇ ਨਾਲ ਹੁੰਦਾ ਸੀ।
ਨਾਲ ਹੁੰਦਾ ਸੀ। ਹੈ।
ਹਾਂ, ਤਾਂਹੀਓ ਅੱਜ g khan star ਆ ਅਸੀਂ ਗਲੀ 'ਚ।
ਪਿੰਡਾਂ ਦੇ ਜਾਏ ਆਂ।
ਤਾਂ ਦੋਵੇਂ ਕਲਾਕਾਰ ਭਦੌੜ ਪਿੰਡ ਦੇ, ਅਰਜਨ ਸਾਹਮਣੇ ਅਰਜਨ ਦਾ ਘਰ ਹੈ, ਇਧਰਲੇ ਪਾਸੇ g khan ਦਾ ਘਰ ਹੈ। ਇੱਧਰ g khan ਦੇ ਬਾਰ ਅੱਗੇ ਖੜੇ ਆ ਤੇ ਪਹਿਲਾਂ ਹੀ ਬਾਰ ਖੁੱਲ ਗਿਆ। ਗੱਲਬਾਤ ਕਰਦੇ ਆ ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਦੋਵੇਂ ਧੱਕ ਪਾਈ ਆਉਂਦੇ ਆ, ਬਹੁਤ ਸੁਪਰ ਹਿੱਟ ਗਾਣੇ ਆ। ਮਾਤਾ ਜੀ, ਮਿਲਣਾ ਤਾਂ ਸਾਡਾ ਰੌਲਾ ਸੁਣ ਕੇ ਬਾਹਰ ਆ ਗਏ ਆ ਨਾ ਜੀ।
ਹਾਂਜੀ।
ਜੀ, ਇਹ g khan ਦਾ ਘਰ ਹੀ ਹੈ ਇਹ?
ਹਾਂਜੀ, ਉਹਦੇ ਚਾਚਿਆਂ ਦਾ ਘਰ ਆ।
ਅੱਛਾ, ਉਹਦੇ ਚਾਚਾ ਦਾ ਘਰ ਹੈ ਜੀ।
ਹਾਂਜੀ।
ਤੇ g khan ਦਾ ਪੂਰਾ ਨਾਮ ਕੀ ਹੈ, ਮੈਂ ਇਹ ਜਾਣਨਾ ਚਾਹੂੰਗਾ। ਸਾਰੇ ਪਿੰਡ ਤੋਂ ਸੁਣਿਆ ਕਹਿੰਦੇ g khan, g khan, ਪੂਰਾ ਨਾਮ ਕੀ ਹੈ g khan ਦਾ?
g khan ਦਾ ਨਾਮ ਦਿਲਦਾਰ ਅਲੀ ਵੀ ਆ।
ਜੀ।
ਮੇਰਾ ਨਾਮ ਉਹਦਾ ਛੋਟੇ ਹੁੰਦੇ ਦਾ ਮੇਰੇ ਆਈ ਤੇ ਹੋਇਆ ਸੀ ਉਹ, ਮੈਂ ਉਹਦਾ ਨਾਮ ਗੁਲਸ਼ਨ ਰੱਖਿਆ ਸੀ।
ਅੱਛਾ, ਤੁਸੀਂ ਉਹਦਾ ਨਾਮ ਰੱਖਿਆ ਸੀ ਗੁਲਸ਼ਨ?
ਮੈਂ ਰੱਖਿਆ ਸੀ ਉਹਦਾ ਨਾਮ ਗੁਲਸ਼ਨ, ਫਿਰ ਗੁੱਛੀ ਗੁੱਛੀ ਕਹਿਣ ਲੱਗ ਗਏ ਸਾਰੇ।
ਹਾਂ।
ਉਸ ਤੋਂ ਬਾਅਦ ਉਹ ਗੈਰੀ ਸੰਧੂ ਕੋਲ ਚਲਾ ਗਿਆ, ਉਸ ਤੋਂ ਬਾਅਦ ਉਹ ਨਾਮ g khan ਰੱਖਿਆ ਗਿਆ।
ਅੱਛਾ ਜੀ।
ਹਾਂਜੀ।
ਕਹਿੰਦੇ ਬੱਚਾ ਨਾ ਹਜੇ ਮਾਂ ਨਾਲ ਘੱਟ ਗੱਲਾਂ ਕਰਦਾ ਹੁੰਦਾ, ਚਾਚੀਆਂ ਨਾਲ ਜ਼ਿਆਦਾ ਗੱਲਾਂ ਕਰਦੇ ਨੇ, ਚਾਚਿਆਂ ਨਾਲ, ਹਨਾ?
ਮੇਰੇ ਨਾਲ ਤਾਂ ਬਹੁਤ ਉਹ ਨਿੱਕਾ ਹੁੰਦਾ ਮੇਰੇ ਨਾਲ ਬਾਹਲਾ ਉਹ ਖੇਡਦਾ ਹੁੰਦਾ ਸੀ, ਛੋਟਾ ਹੁੰਦਾ ਮੇਰੇ ਕੋਲ ਹੀ ਬਹਿੰਦਾ ਸੀ।
ਅੱਛਾ। ਹੂੰ। ਅੱਛਾ।
ਤੇ ਮੈਂ ਸਿਲਾਈ ਕਰਦੀ ਹੁੰਦੀ ਸੀ, ਕਹਿਣਾ ਸੀ ਆਂਟੀ ਮੇਰੀ ਬਹੂ ਦਾ ਸੂਟ ਸਿਉਂਦੇ ਆ ਲੀਰ ਦਾ, ਜੇ ਕੋਈ ਲੀਰ ਤੇ ਆ ਜਾਣੀ, ਕਹਿਣਾ ਆ ਮੇਰੀ ਬਹੂ ਦਾ ਸੂਟ ਬਣਾ ਦਿਓ, ਐਂ ਕਹਿਣਾ।
ਅੱਛਾ। ਅੱਛਾ, ਹਾਂ, ਅੱਛਾ। ਤੇ ਮਾਂ, ਪਹਿਲਾਂ ਬਾਈ ਕੀ ਕਰਦੇ ਹੁੰਦੇ ਸੀ? ਹੁਣ ਤਾਂ ਚਲੋ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸੁਪਰ ਹਿੱਟ ਗੀਤ ਦਿੰਦੇ ਆ, ਪਹਿਲਾਂ ਕੀ ਕਰਦੇ ਹੁੰਦੇ ਸੀ ਉਸ ਤੋਂ ਪਹਿਲਾਂ ਕੋਈ ਕੰਮ?
ਬਸ ਪੜ੍ਹਾਈ 'ਚ ਉਹਨੇ ਇੰਨਾ ਧਿਆਨ ਨਹੀਂ ਦਿੱਤਾ, ਬਸ ਫਿਰ ਮੁੜ ਕੇ ਉਹਦੇ ਡੈਡੀ ਨੇ ਘੂਰ ਕੇ ਕੰਮਾਂ ਕਾਰਾਂ ਤੇ ਲਾਇਆ, ਫਿਰ ਭੰਗੜੇ ਤੇ ਚਲਿਆ ਗਿਆ।
ਅੱਛਾ, ਅੱਛਾ, ਕੀ? ਅੱਛਾ,
ਬਸ ਉੱਥੋਂ ਗਾਹਾਂ ਦੀ ਗਾਹਾਂ ਪਹਿਚਾਣ ਬਣਦੀ ਗਈ।
ਠੀਕ ਹੈ। ਕੀ ਕੀ ਕੰਮ ਕਰਦਾ ਹੁੰਦਾ ਸੀ ਭੰਗੜੇ ਤੋਂ ਪਹਿਲਾਂ?
ਭੰਗੜੇ ਤੋਂ ਪਹਿਲਾਂ ਬਸ ਪੜ੍ਹਦਾ ਸੀਗਾ ਤੇ ਉਸ ਤੋਂ ਬਾਅਦ ਬਸ ਐਂ ਖੇਡਦਾ ਕੁੱਦਦਾ ਰਹਿੰਦਾ ਤੇ ਘੂਰਨ ਲੱਗ ਗਿਆ ਉਹਦੇ ਡੈਡੀ, ਫਿਰ ਪਤਾ ਨੀ ਕੰਮ ਤੇ ਕਈ ਥਾਵੇਂ ਲਾਇਆ ਉਹਨੂੰ।
ਹੂੰ। ਅੱਛਾ, ਠੀਕ ਹੈ।
ਹਾਂ।
ਤੇ ਮਾਂ ਫਿਰ ਤੁਹਾਡੇ ਤੇ ਤਾਂ ਕਹਿ ਲਈਏ ਜਿਵੇਂ ਬੱਚਾ ਪੰਜਾਬੀ ਜੀ ਕਹਿ ਲਈਏ ਵੀ ਮੂਤ ਆ, ਮੂਤ ਹੀ ਬਹੁਤ ਹੋਊਗਾ ਫਿਰ ਤਾਂ, ਹਨਾ?
ਨਹੀਂ ਨਹੀਂ, ਇੰਨਾ ਐ ਨਹੀਂ ਸੀ ਕਰਦਾ ਹੈਗਾ, ਨਾ ਤੰਗ ਨਹੀਂ ਸੀ ਕਰਦਾ ਨਾ।
ਤੰਗ ਨਹੀਂ ਕਰਦਾ ਸੀ ਹੈ।
ਉਹ ਜਾਣ ਨੂੰ ਮੇਰੇ ਨਾਲ ਜਿੱਦ ਕਰਦਾ ਹੁੰਦਾ ਸੀ, ਜੇ ਮੈਂ ਜਾਣਾ ਆਪਦੇ ਪਿੰਡ ਨੂੰ, ਕਹਿਣਾ ਮੈਂ ਤਾਂ ਆਂਟੀ ਨਾਲ ਜਾਣਾ।
ਹੂੰ। ਅੱਛਾ। ਹੂੰ ਹੂੰ। ਅੱਛਾ, ਤੇ ਉਹ ਜਿਹੜਾ ਗਾਉਣ ਦਾ ਸ਼ੌਂਕ ਸੀ ਉਹ ਬਾਅਦ ਚ ਪਿਆ ਜਾਂ ਬਚਪਨ ਤੋਂ ਹੀ ਸੀ?
ਹਾਂ। ਉਹ ਬਸ ਸਾਡੇ ਘਰ ਵਿੱਚ ਉਹਦਾ ਚਾਚਾ ਗਾਉਂਦਾ ਸੀ ਪਹਿਲਾਂ ਤਾਂ, ਫਿਰ ਉਹਦੇ ਚਾਚੇ ਦਾ ਮੁੰਡਾ ਗਾਉਣ ਲੱਗ ਗਿਆ, ਫਿਰ ਉਹਨੂੰ ਦੇਖ ਕੇ ਉਹਨੂੰ ਹਾਂ ਉਹ ਵੀ ਗਾਉਣ ਲੱਗ ਗਿਆ।
ਅੱਛਾ, ਉਹ ਵੀ ਗਾਉਣ ਲੱਗ ਪਿਆ। ਠੀਕ। ਕਦੇ ਸੋਚਿਆ ਸੀ ਐਡਾ ਵੱਡਾ ਕਲਾਕਾਰ ਬਣ ਜਾਊਗਾ, ਲੋਕ ਯਾਦ ਕਰਨਗੇ ਪਿਆਰ ਨਾਲ ਵੀ g khan ਹੈ, ਲੋਕ ਫੋਟੋਆਂ ਖਿਚਾਉਣਗੇ?
ਨਹੀਂ, ਐ ਨਹੀਂ ਸੋਚਿਆ ਸੀ ਕਦੇ। ਅਸੀਂ ਤਾਂ ਕਹਿੰਦੇ ਸੀ ਪੜ੍ਹ ਲਾ ਵਧੀਆ ਸਗੋਂ ਤੇ ਪੜ੍ਹ ਕੇ ਕੁਛ ਬਣ ਜਾ, ਪਰ ਉਹ ਪੜ੍ਹਿਆ ਨਹੀਂ ਗਾ, ਜਿੱਦ ਕਰ ਲਈ ਉਹਨੇ ਵੀ ਮੈਂ ਨਹੀਂ ਪੜ੍ਹਨਾ।
ਹੂੰ। ਅੱਛਾ। ਹੂੰ। ਅੱਛਾ, ਹੁਣ ਜਦੋਂ ਤੁਸੀਂ ਪਿੰਡ ਚੋਂ ਬਾਹਰ ਨਿਕਲਦੇ ਹੋ ਜਾਂ ਕਿਤੇ ਬਾਹਰ ਜਾਂਦੇ ਹੋ, ਲੋਕ ਮਿਲਦੇ ਆ ਵੀ g khan ਦੀ ਚਾਚੀ ਜੀ ਹੈ ਜਾਂ ਉਹ ਮਾਤਾ ਹੈ, ਹਨਾ, ਉਦੋਂ ਫਿਰ ਕੀ ਮਹਿਸੂਸ ਹੁੰਦਾ?
ਬਹੁਤ ਗਰਵ ਮਹਿਸੂਸ ਹੁੰਦਾ ਸਾਨੂੰ।
ਹੂੰ। g khan ਦੀ ਕੋਈ ਉਹ ਗੱਲ ਜਿਹੜੀ ਕਿਸੇ ਨੂੰ ਨਾ ਪਤਾ ਹੋਵੇ ਬਚਪਨ ਦੀ ਤੇ ਦੱਸਣਾ ਚਾਹੁੰਦੇ ਹੋ?
ਹੁਣ ਤਾਂ ਮੌਕੇ ਤੇ ਯਾਦ ਨਹੀਂ ਆਉਂਦੀਆਂ ਕੋਈ।
ਅੱਛਾ ਜੀ।
ਹਾਂ।
ਤੇ g khan ਕਿਹੜੀਆਂ ਕਿਹੜੀਆਂ ਗੱਲਾਂ ਤੋਂ ਤੰਗ ਕਰਦਾ ਹੁੰਦਾ ਸੀ ਛੋਟਾ ਹੁੰਦਾ?
ਹੁਣ ਮੈਨੂੰ ਇਹ ਯਾਦ ਨਹੀਂ ਬਚਪਨ।
ਸਕੂਲ ਜਾਣ ਪਿੱਛੇ?
ਹਾਂ, ਸਕੂਲ ਜਾਣ ਪਿੱਛੇ ਬਸ ਕੱਪੜੇ ਐੜ ਵੜਿੰਗ ਜੇ ਪਾ ਕੇ ਤੁਰ ਪੈਣਾ ਤੇ ਪੜ੍ਹਨਾ ਨੀ, ਪੜ੍ਹਦੀ ਬਸ ਘੱਟ ਵੱਧ ਹੀ।
ਅੱਛਾ, ਅੱਛਾ, ਵਰਦੀ ਨਹੀਂ ਪਾਉਂਦਾ ਸੀ। ਅੱਛਾ, ਠੀਕ ਹੈ।
ਹੂੰ।
ਤੇ ਕਦੇ g khan ਨੂੰ ਫਿਰ ਝਿੜਕਿਆ ਝੁੜਕਿਆ ਵੀ ਸੀ, ਮਾਰਿਆ ਮੂਰਿਆ ਵੀ ਸੀ ਕਦੇ?
ਨਾ, ਅਸੀਂ ਤਾਂ ਮਸਾਂ ਦੇਖਿਆ ਸੀ, ਉਹਦਾ ਡੈਡੀ ਤਾਂ ਘੂਰਦਾ ਹੁੰਦਾ ਸੀ, ਅਸੀਂ ਤਾਂ ਕੋਈ ਘੂਰਦਾ ਨਹੀਂ ਸੀ ਉਹਨੂੰ।
ਅੱਛਾ, ਠੀਕ ਹੈ। ਉਹ ਘੂਰਦੇ ਤੁਸੀਂ ਬਣਾ ਲੈਂਦੇ ਹੋਗੇ, ਹਨਾ?
ਹਾਂ, ਸਾਡੇ ਕੋਲ ਆ ਕੇ ਵਿਰ ਜਾਂਦਾ ਸੀ। ਉਹਦੇ ਚਾਚੇ ਦਾ ਵਾਲਾ, ਆਪਦੇ ਚਾਚੇ ਦਾ ਵਾਲਾ ਪਿਆਰ ਕਰਦਾ ਸੀ, ਹੁਣ ਵੀ ਉਹਦਾ ਹੀ ਕਰਦਾ ਜ਼ਿਆਦਾ।
ਹੂੰ। ਠੀਕ। ਅੱਛਾ, ਹੁਣ ਫਿਰ ਜਦੋਂ ਆਉਂਦਾ ਉਹ ਸਟਾਰਾਂ ਵਾਂਗੂ ਮਿਲਦਾ ਕਿ ਭਤੀਜਿਆਂ ਵਾਂਗੂ ਮਿਲਦਾ, ਪੁੱਤਾਂ ਵਾਂਗੂ?
ਨਾ, ਸਾਨੂੰ ਤਾਂ ਬੱਚੇ ਵਾਂਗੂ ਹੀ ਮਿਲਦਾ, ਪੁੱਤਾਂ ਵਾਂਗੂ ਹੀ ਮਿਲਦਾ।
ਪੁੱਤਾਂ ਵਾਂਗੂ ਮਿਲਦਾ।
ਹੂੰ।
ਫਿਰ ਕਿੰਨੇ ਕੁ ਦਿਨ ਰਹਿ ਜਾਂਦਾ ਇੱਥੇ ਫਿਰ?
ਇੱਕ ਅੱਧਾ ਦਿਨ ਹੀ ਰਹਿੰਦਾ, ਜ਼ਿਆਦਾ ਨਹੀਂ ਰਹਿੰਦਾ ਹੈਗਾ।
ਤੇ ਫਿਰ ਆ ਕੇ ਗੱਲਾਂ ਬਾਤਾਂ ਦੱਸਦਾ ਆਪਦੀ ਪੰਜਾਬੀ ਇੰਡਸਟਰੀ ਦੀਆਂ, ਉੱਥੇ ਆਹ ਹੋਇਆ, ਉੱਥੇ ਆਹ ਹੋਇਆ।
ਹਾਂ ਹਾਂ, ਬਸ।
ਵਿਆਹ ਦੀ ਗੱਲਬਾਤ ਵੀ ਤੁਰ ਪੈਂਦੀ ਹੈ ਕਦੇ, ਚਾਚੀਆਂ ਨਾਲ ਤੁਰ ਪੈਂਦੀ ਹੈ ਕਹਿੰਦੇ, ਵਿਆਹ ਦੀ ਗੱਲਬਾਤ ਵੀ ਤੁਰਦੀ ਹੈ।
ਹਾਂ,
ਜੀ ਕਹਿੰਦਾ ਫਿਰ ਵਿਆਹ ਕਦੋਂ ਕਰਨਾ ਮਾਂ? ਮੈਂ ਇਹ ਵੀ ਗੱਲ ਮਾਂ ਤੋਂ ਪੁੱਛਣਾ ਚਾਹੂੰਗਾ।
ਉਹ ਉਹਦੀ ਮਰਜ਼ੀ ਹੈ, ਜਦੋਂ ਕਰਾਉਣਾ ਹੋਊ ਕਰਾ ਲਊਗਾ।
ਅੱਛਾ, ਠੀਕ ਹੈ। g khan ਦੇਖ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਗੋਡ ਬਲੈਸ you.
ਹੂੰ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਬਸ।
ਤਾਂ ਇੱਕ ਕੋਈ ਹੋਰ ਬੱਚਾ ਘਰੇ ਹੈਗਾ?
ਨਹੀਂ, ਹੁਣ ਤਾਂ ਕੋਈ ਨਹੀਂ ਐ।
ਤੁਹਾਨੂੰ ਉਹਦਾ ਸਭ ਤੋਂ ਪਹਿਲਾਂ ਪਿਆਰਾ ਗਾਣਾ ਕਿਹੜਾ, ਸੋਹਣਾ ਕਿਹੜਾ ਲੱਗਿਆ ਸੀ, ਕਿਹੜਾ ਗਾਣਾ ਪਿਆਰਾ ਲੱਗਿਆ ਸੀ?
ਉਹਦਾ ਉਹੀ ਜਿਹੜਾ ਸਭ ਤੋਂ ਪਹਿਲਾਂ ਗਾਣਾ ਆਇਆ ਸੀ, ਉਹੀ ਵਧੀਆ ਲੱਗਿਆ ਸਾਰਾ।
ਜਿਹੜਾ ਮਾੜਾ ਜਿਹਾ ਸੁਣਾ ਦਿਓ ਸਾਨੂੰ ਜੇ ਸੁਣਿਆ।
ਨਹੀਂ ਆਇਆ, ਨਹੀਂ ਮੈਂ ਗਾ ਸਕਦੀ।
ਠੀਕ ਹੈ, ਓਕੇ ਓਕੇ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਚਾਚੀ ਜੀ ਨਾਲ ਗੱਲਬਾਤ ਕੀਤੀ। ਉਹਨਾਂ ਦੇ ਪਾਸੇ ਇੱਕ ਬੱਚਾ ਖੜਾ, ਮੈਂ ਕੋਸ਼ਿਸ਼ ਕਰੂੰਗਾ ਉਹ ਬੱਚੇ ਦੇ ਨਾਲ ਵੀ ਗੱਲਬਾਤ ਕਰਾਂ। ਪੁੱਤ ਖੜ ਜਾ, ਮੈਂ ਤਾਂ ਤੇਰੇ ਕੋਲੇ ਆਉਂਦਾ ਸੀ, ਪਤੰਦਰ ਭੱਜ ਪਿਆ। ਤੇ ਇੱਥੇ ਇੱਕ ਅੰਕਲ ਜੀ ਆ ਰਹੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਕਿਵੇਂ ਉਹਦੀ ਸਿਹਤ ਠੀਕ ਹੈ?
ਠੀਕ ਹੈ, ਵਧੀਆ।
ਆ ਕਿਹਦਾ ਘਰ ਆ? g khan ਕਾ?
ਹਾਂਜੀ, g khan ਦੇ ਚਾਚਾ ਜੀ ਦਾ।
ਚਾਚਾ ਜੀ। ਕਦੇ ਸੋਚਿਆ ਸੀ g khan ਇੰਨਾ ਮਸ਼ਹੂਰ ਹੋ ਜਾਊਗਾ?
ਨਾ ਨਾ।
ਅੱਛਾ ਜੀ, g khan ਦੇ ਕਿੰਨੇ ਕੁ ਗਾਣੇ ਸੁਣੇ ਆ ਫਿਰ?
ਗਾਣੇ ਤਾਂ ਉਹਦੇ ਸੁਣਿਆ ਬਥੇਰੇ, ਬਹੁਤ ਸੁਣੇ ਗਾਣੇ।
ਵੱਧ ਸੁਣੇ ਆ।
ਹਾਂ, ਬਹੁਤ।
ਠੀਕ ਹੈ। ਆ ਇੱਧਰ ਵੀ ਬਾਈ ਹੋਰੇ ਖੜੇ ਆ, ਇਹਨਾਂ ਤੋਂ ਪੁੱਛ ਲੈਂਦੇ ਆ, ਯੰਗ ਜੇ ਮੁੰਡੇ ਆ। ਬਾਈ ਕਿਵੇਂ ਹੋ, ਠੀਕ ਹੋ?
ਵਧੀਆ ਜੀ, ਵਧੀਆ।
ਸਿਹਤ ਕਿਵੇਂ ਆ?
ਵਧੀਆ ਜੀ।
ਠੀਕ ਹੈ। ਆ ਇਸੇ ਪਿੰਡ ਦੇ ਆ?
ਨਹੀਂ ਨਹੀਂ ਵੀਰੇ, ਪੱਖੋ ਕੈਂਚੀ।
ਅੱਛਾ ਠੀਕ ਹੈ।
ਹਾਂਜੀ।
g khan ਨੂੰ ਜਾਣਦੇ ਹੋ?
ਹਾਂਜੀ ਹਾਂਜੀ ਹਾਂਜੀ, ਚੰਗੀ ਤਰ੍ਹਾਂ ਯਾਦ।
ਹੈ ਕਿਹੜੇ ਕਿਹੜੇ ਗਾਣੇ ਯਾਦ ਆ ਉਹਦੇ?
ਉਹਦੇ ਜਾਂ ਗਾਣੇ ਆ, ਇੱਕ ਹੁਣੀ ਆਇਆ ਨੋਟ।
ਅੱਛਾ,
ਤੇ ਬਾਕੀ ਠੀਕ ਹੈ ਨਾ ਯਾਰ।
ਸੁਣਾ ਦਿਓ ਇੱਕ ਤਾਂ ਹੀ ਯਾਦ ਆ ਤਾਂ।
ਨਹੀਂ ਜਾ, ਏਦਾਂ ਨਹੀਂ ਯਾਦ ਹੁਣ।
ਹਾਂ, ਤੇਰੇ ਯਾਦ ਆ ਬਾਈ ਕੋਈ ਗਾਣਾ?
ਹਾਂ।
ਨਹੀਂ ਜੀ, ਆਪਾਂ ਕੱਲਾ ਮੂਸੇ ਵਾਲਾ ਸੁਣਦੇ ਹਾਂ ਜੀ।
ਹੈ ਸੁਣਦੇ ਹੀ ਨਹੀਂ ਕਿ ਸੁਣਦੇ ਆ? ਠੀਕ ਹੈ। ਬਾਹਰ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਇੱਧਰ ਵੀ ਇੱਕ ਬਾਈ ਖੜੇ ਆ, ਇਹਨਾਂ ਨਾਲ ਵੀ। ਬਾਈ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਸਿਹਤ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਆ ਬਾਤ।
ਜੀ ਤੁਸੀਂ ਜਾਣਦੇ ਹੋ g khan ਨੂੰ?
ਕਿਹਨੂੰ ਜੀ? ਨਾ ਜੀ ਯਾਰ, ਸਾਡਾ ਦੋਸਤ ਰਿਹਾ ਯਾਰ ਅਸੀਂ।
ਅੱਛਾ, ਦੋਸਤ ਰਿਹਾ ਤੁਹਾਡਾ?
ਹਾਂ, ਸਾਡਾ ਗੁਆਂਢੀ ਆ ਯਾਰ ਮੁੰਡਾ।
ਠੀਕ ਹੈ। ਕਹਿੰਦੇ ਫਿਰ ਸਕੂਲ ਚ ਇਕੱਠੇ ਕੁੱਠੇ ਪੜ੍ਹੇ ਹੋ?
ਹਾਂ, ਇਕੱਠੇ ਪੜ੍ਹਦੇ ਰਹੇ ਆ, ਇਕੱਠੇ ਖੇਡਦੇ ਰਹੇ ਆ।
ਅੱਛਾ, ਤੇ ਹੁਣ ਫਿਰ ਕਿਵੇਂ ਮਿਲਦਾ, ਸਟਾਰ ਵਾਂਗੂ ਕਿ ਭਰਾਵਾਂ ਵਾਂਗੂ?
ਨਾ ਯਾਰ, ਸਾਡੇ ਨਾਲ ਤਾਂ ਉਹਦਾ ਭਰਾਵਾਂ ਦਾ ਨੇਤਾ, ਉਹਦਾ ਨੇਚਰ ਹੀ ਨਹੀਂ, ਸਟਾਰਾਂ ਵਾਲਾ ਨੇਚਰ ਨਹੀਂ ਹੈ ਬੰਦੇ ਦਾ।
ਅੱਛਾ, ਹਾਂ
ਉਹ ਤਾਂ ਭਰਾਵਾਂ ਵਾਂਗੂ ਹੀ ਮਿਲਦਾ ਜਿਹਨੂੰ ਵੀ ਮਿਲਦਾ।
ਠੀਕ ਹੈ।
ਤੁਹਾਨੂੰ ਤੁਸੀਂ ਆਏ ਆ, ਜੇ ਤੁਹਾਨੂੰ ਹੁੰਦਾ ਇੱਥੇ ਤੁਹਾਨੂੰ ਵੀ ਭਰਾਵਾਂ ਵਾਂਗੂ ਹੀ ਮਿਲਦਾ ਉਹ।
ਅੱਛਾ, ਤੇ ਬਚਪਨ ਚ ਕਿਹੜੀਆਂ ਕਿਹੜੀਆਂ ਸ਼ਰਾਰਤਾਂ ਕਰਦੇ ਰਹੇ ਹੋ?
ਯਾਰ ਉਹ ਬਹੁਤ ਸ਼ਰਾਰਤਾਂ ਕਰੀਆਂ ਅਸੀਂ, ਗੁੱਲੀ ਡੰਡਾ ਉਹ ਖੇਡਿਆ ਜਿਹੜਾ ਨਹੀਂ ਲੋਕ ਖੇਡਦੇ, ਸ਼ਰਾਰਤਾਂ ਕਰਦੇ ਰਹੇ ਆ ਅਸੀਂ, ਪੂਰੀਆਂ ਕਰੀਆਂ ਜਿੰਨਾ ਕੁ ਖੇਡਦੇ ਸੀ ਜਾਂ ਇਕੱਠੇ।
ਅੱਛਾ, ਅੱਛਾ, ਸਕੂਲੋਂ ਵੀ ਭੱਜਦੇ ਭੁੱਜਦੇ ਰਹੇ ਆ?
ਬਥੇਰਾ ਬਹੁਤ ਕੁਛ ਕਰਿਆ ਜ਼ਿੰਦਗੀ 'ਚ।
ਅੱਛਾ, ਹੈ ਕੌਣ ਪਹਿਲਾਂ ਭੱਜਣ ਦੀ ਸਕੀਮ ਕਿਹਦੀ ਹੁੰਦੀ, g khan ਦੀ ਹੁੰਦੀ ਸੀ ਕਿ ਤੁਹਾਡੀ ਹੁੰਦੀ?
ਨਾ ਨਾ, ਅਸੀਂ ਵੀ ਭੱਜਦੇ ਹੁੰਦੇ ਸੀ, g khan ਤਾਂ ਸਾਡੇ ਨਾਲ ਹੁੰਦਾ ਸੀ।
ਨਾਲ ਹੁੰਦਾ ਸੀ। ਹੈ,
ਹਾਂ, ਤਾਂਹੀਓ ਅੱਜ g khan star ਆ ਅਸੀਂ ਗਲੀ 'ਚ।
ਅੱਛਾ ਠੀਕ ਹੈ ਬਈ।
ਹਾਂ,
ਕਿ ਪੜਨ ਪੜਨ ਚ ਕਿਵੇਂ ਸੀ?
ਬਹੁਤ ਵਧੀਆ ਸੀ ਬੰਦਾ।
ਘਰ ਦੇ ਤਾਂ ਕਹਿੰਦੇ ਠੀਕ ਹੀ ਸੀ।
ਨਹੀਂ ਨਹੀਂ, ਐਂ ਕਿਉਂ ਠੀਕ ਸੀ?
ਅੱਛਾ ਅੱਛਾ, ਹਾਂ ਇਹ ਤਾਂ ਹੈਗਾ।
ਸਕੂਲ ਦੇ ਹਿਸਾਬ ਨਾਲ ਤਾਂ ਠੀਕ ਸੀ। ਹੁਣ ਐ ਸਾਰੇ ਸਾਰੇ ਟੌਪਰ ਥੋੜੀ ਹੁੰਦੇ ਆ, ਕਿਸੇ ਗੇਮ 'ਚ ਕਿਸੇ ਬੰਦੇ ਨੇ ਟੌਪਰ ਹੋਣਾ, ਕਿਸੇ 'ਚ ਕਿਸੇ ਨੇ ਹੋਣਾ।
ਕਦੇ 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 ਸੋਚਿਆ ਸੀ ਵੀ ਐਡਾ ਵਧੀਆ ਸਿੰਗਰ ਬਣ ਜਾਊਗਾ, ਪੰਜਾਬੀ ਇੰਡਸਟਰੀ ਵਿੱਚ ਨਾਮ ਬਣ ਜਾਊ?
ਨਹੀਂ ਯਾਰ, ਅਸੀਂ ਤਾਂ ਸੋਚਿਆ ਸੀ, ਸਾਡੇ ਨਾਲ ਰਹਿੰਦਾ ਸੀ, ਅਸੀਂ ਇਕੱਠੇ ਜਾਂਦੇ ਆਉਂਦੇ ਸੀ, ਸਾਨੂੰ ਤਾਂ ਪਤਾ ਹੀ ਸੀ ਵੀ ਬਣੂਗਾ।
ਸੋਚਿਆ ਹੀ ਤੁਸੀਂ? ਹਾਂ। ਅੱਛਾ, ਉਹਦਾ ਕਿਹੜਾ ਗਾਣਾ ਚੇਤੇ ਹੈ?
ਸਾਰੇ ਗਾਣੇ ਚੇਤੇ ਸਾਡੇ।
ਇੱਕ ਤਾਂ ਸੁਣਾ ਦਿਓ।
ਨਹੀਂ, ਸਾਨੂੰ ਸੁਣਾਉਣਾ ਨਹੀਂ ਆਉਂਦਾ, ਸਾਨੂੰ ਗਾਉਣਾ ਨਹੀਂ ਆਉਂਦਾ ਯਾਰ, ਜਾਂ ਗਾਉਣ ਦੀ ਕਲਾ ਸਾਡੇ ਯਾਰ 'ਚ ਹੀ ਆ।
ਅੱਛਾ ਠੀਕ ਹੈ, ਕੋਈ ਅੱਛਾ ਠੀਕ ਹੈ। ਬਾਈ ਕਿਵੇਂ ਹੋ ਤੁਸੀਂ?
ਵਧੀਆ ਬਾਈ।
ਫਿਰ ਨਾਲ ਪੜ੍ਹਦੇ ਰਹੇ ਹੋ?
ਨਹੀਂ ਵੀਰੇ, ਮੈਂ ਬਾਹਰੋਂ ਆ ਵੀਰੇ।
ਅੱਛਾ, ਇਹ ਬਾਹਰੋਂ ਆ ਮੁੰਡਾ। ਠੀਕ। ਕੋਈ ਹੋਰ ਕੋਈ g khan ਦੀ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹੋ?
ਗੱਲਾਂ ਤਾਂ ਯਾਰ ਬਹੁਤ ਆ, ਹੁਣ ਸਾਂਝੀਆਂ ਕਰਨੀਆਂ ਯਾਦ ਨਹੀਂ।
ਕੋਈ ਇੱਕ ਅੱਧੀ ਗੱਲ ਉਹਦੀ ਚੇਤੇ ਹੋਵੇ, ਉਹ ਦੋਸਤੀ ਦੀ, ਉਹ ਯਾਰਾਨੇ ਦੀ, ਉਹ ਜ਼ਿੰਦਗੀ ਦੀ।
ਜਰਾਨੇ ਦੀ ਗੱਲਾਂ ਦੇਖ ਯਾਦ ਬਹੁਤ ਆ, ਚੇਤੇ ਵੀ ਨੇ, ਪਰ ਐ ਕਹਿਣੀਆਂ ਔਖੀਆਂ ਨੇ ਸਮਝ। ਨਹੀਂ, ਨਹਾਉਣ ਵਾਲੀ ਗੱਲ ਤਾਂ ਨਹੀਂ ਰਹੀ।
ਠੀਕ ਆ। ਅੱਛਾ ਅੱਛਾ ਅੱਛਾ, ਸੂਏ ਤੇ ਇਕੱਠੇ ਨਹਾਉਂਦੇ ਰਹੇ ਹੋ?
ਤਲਾਵਾਂ 'ਚ ਅਸੀਂ ਘੱਟ ਜਾਂਦੇ ਸੀ, ਸੂਏ ਤੇ ਬਹੁਤ ਜਾਂਦੇ ਰਹੇ, ਇਕੱਠੇ ਨਹਾਉਂਦੇ ਰਹੇ।
ਹਾਂ ਠੀਕ ਆ। ਤੇ ਫਿਰ ਘਰੋਂ ਨੀ ਗਾਲਾਂ ਗੂਲਾਂ ਪੈਂਦੀਆਂ ਸੀ g khan ਕਰ
ਹੂੰ। ਗਾਲਾਂ ਗੂਲਾਂ ਦਾ ਕਰੋ, ਉਹ ਤਾਂ ਸਾਰਿਆਂ ਦੀ ਪੈਂਦੀਆਂ ਸੀ, ਕੱਲੇ g khan ਦੇ ਹੋਵੇ।
ਗੋਲਦੇ ਹੀ ਦੀ ਹੈ?
ਨਾ ਨਾ ਨਾ, ਇਕੱਠੇ ਰਹਿੰਦੇ ਰਹੇ।
ਠੀਕ। ਤੁਹਾਡਾ ਫਿਰ ਘਰ ਦੀ ਦੂਰੀ ਕਿੰਨੀ ਕੁ ਆ ਫਿਰ ਇੱਕ ਦੂਜੇ ਦੀ?
ਸਾਡਾ ਇੱਕ ਘਰ ਸੰਨ ਚ ਆ, ਨਾਲ ਨਾਲ ਹੀ ਆ ਜਮਾਂ।
ਅੱਛਾ, ਨਾਲ ਨਾਲ ਹੀ ਆ ਫਿਰ ਤਾਂ ਹੈ। ਠੀਕ ਆ, ਤੇ ਫਿਰ ਬਾਪੂ ਤੋਂ ਕਦੇ ਕੁੱਟ ਕੁੱਟ ਪਈ ਸੀ ਉਹਦੇ?
ਨਾ, ਇਹ ਤਾਂ ਪੈਂਦੀਆਂ ਹੀ ਰਹਿੰਦੀਆਂ ਸੀ, ਬਚਪਨ ਦੀਆਂ ਗੱਲਾਂ ਤਾਂ ਚੱਲਦੇ ਆ।
ਹੈਂ? ਅੱਛਾ, ਠੀਕ ਹੈ, ਤੇ ਫਿਰ ਆੜੀ ਦਾ ਵਿਆਹ ਕਦੋਂ ਕਰਾਉਣਾ ਇਹ ਦੱਸੋ ਬਾਈ, ਦਰਸ਼ਕ ਪੁੱਛਦੇ ਰਹਿੰਦੇ ਆ।
ਹਾਂ।
ਵਿਆਹ ਕਦੋਂ ਕਰਾਉਣਾ ਫਿਰ g khan ਦਾ?
ਕੋਈ ਨਹੀਂ, ਕਰਾ ਦਿਆਂਗੇ, ਵਿਆਹ ਵਾਲੀ ਕਿਹੜੀ ਗੱਲ ਆ।
ਹੈ, ਕਰਾ ਦਿਓਗੇ? ਹੈ,
ਹਾਂ, ਜਮਾਂ ਜੀ, ਜਮਾਂ ਜਮਾਂ।
ਕਹਿੰਦੇ ਉਹਦਾ ਕ੍ਰਸ਼ ਆ ਸੋਨਮ ਬਾਜਵਾ, ਉਹ ਅਕਸਰ ਹੀ ਜ਼ਿਕਰ ਕਰਦਾ ਰਹਿੰਦਾ ਹੈ।
ਹਾਂ, ਕਰਦਾ ਰਹਿੰਦਾ ਉਹ, ਉਹਦਾ ਨੇਚਰ ਆ। ਹੁਣ ਉਹਦਾ ਵੱਡਾ ਲੈਵਲ ਹੋ ਗਿਆ, ਹੁਣ ਸਾਡੇ ਨਾਲ ਉਹ ਗੱਲਾਂ ਉਹ ਘੱਟ ਸ਼ੇਅਰ ਕਰਦਾ।
ਹਾਂ, ਠੀਕ, ਘੱਟ ਸ਼ੇਅਰ ਕਰਦਾ। ਤੇ ਫਿਰ ਉਹ ਫਿਰ ਸ਼ਾਮ ਨੂੰ ਫਿਰ ਬੈਠਦਾ ਉੱਠਦਾ ਹੋਊਗਾ ਜਦੋਂ ਆਉਂਦਾ ਹੋਊਗਾ?
ਹਾਂ, ਜਦੋਂ ਆਉਂਦਾ ਫਿਰ ਅਸੀਂ ਇਕੱਠੇ ਹੁੰਨੇ ਆ, ਬੈਠੇ ਰਹਿੰਦੇ ਆ।
ਠੀਕ, ਗਲੀ ਠੀਕ ਹੈ।
ਇੱਥੇ ਗਲੀ 'ਚ ਹੀ ਹੁੰਦਾ, ਆਮ ਵੀ ਬੈਠਾ ਹੀ ਹੁੰਦਾ ਸਾਡੇ। ਹਾਂ, ਐ ਨਹੀਂ ਹੈਗਾ ਵੀ ਸਟਾਰਾਂ ਵਾਂਗੂ ਘਰੇ ਲੁੱਕ ਜਾਣਾ।
ਤੇ ਫਿਰ ਹੋਰ ਵੀ ਨਾਲ ਕਲਾਕਾਰ ਆਉਂਦੇ ਹੋਣਗੇ, ਗੈਰੀ ਬਾਈ ਵਰਗੇ?
ਗੈਰੀ ਬਾਈ ਆ ਕੇ ਗਿਆ ਜਦੋਂ, ਹੁਣ ਗੈਰੀ ਵਾਰੀ ਆਇਆ ਸੀ ਉਹਦੇ ਰਾਤ ਨੂੰ ਗੈਰੀ ਆ ਕੇ ਗਿਆ ਬਾਈ।
ਅੱਛਾ,
ਰਿਹਾ ਤਾਂ ਉਹ ਰਾਤ ਨੂੰ 2-2.5 ਘੰਟੇ, ਫਿਰ ਚਲਾ ਗਿਆ 12 ਵਜੇ, ਉਹਨੂੰ ਚੜਾ ਕੇ ਆਏ ਏਅਰਪੋਰਟ ਤੋਂ ਫਿਰ ਅੰਮ੍ਰਿਤਸਰ।
ਠੀਕ ਹੈ, ਓਕੇ, ਠੀਕ ਹੈ, ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਗੱਲਬਾਤ ਕੀਤੀ ਪਿੰਡ ਦੇ ਲੋਕਾਂ ਦੇ ਨਾਲ, ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਫੇਰ ਮਿਲਾਂਗਾ ਪ੍ਰੋਗਰਾਮ ਪਿੰਡਾਂ ਦੇ ਜਾਏ ਦੇ ਵਿੱਚ। ਧੰਨਵਾਦ।